ਆਪਾਂ ਥੋੜ੍ਹੇ ਜਿਹੇ ਆਪਣੇ ਏਰੀਏ ਦੀ ਗੱਲ ਕਰ ਲਈਏ ਮਿੰਟੂ ਜੀ। ਪਹਿਲਾਂ ਵੀ ਆਪਾਂ ਗੱਲ ਕੀਤੀ ਆਪਣੇ ਏਰੀਏ ਦੀ, ਤੁਸੀਂ ਦੱਸਿਆ ਕਿ ਸਾਡੇ ਪਿੰਡਾਂ ਵਾਲੇ ਪਾਸੇ ਜਿਹੜਾ ਉਧਰ ਪੋਟਾਸ਼ੀਅਮ, ਉਦੋਂ ਜਦੋਂ ਪੋਟਾਸ਼ੀਅਮ ਦੀ ਖਬਰ ਆਈ ਤੇ ਕਾਫੀ ਚਰਚਾ ਵੀ ਹੋਈ ਉਹਦੀ। ਹੁਣ ਤੇ ਕਹਿੰਦੇ ਪੋਟਾਸ਼ੀਅਮ ਦੇ ਨਾਲ ਨਾਲ ਜਿਹੜਾ ਨਮਕ ਹੈ, ਲੂਣ ਹੈ, ਉਹਦੇ ਮਿਲਣ ਦੀਆਂ ਵੀ ਖਬਰਾਂ ਨੇ। ਤੇ ਇੱਕ ਵਾਰੀ ਇਹ ਗੱਲ ਠੰਡੀ ਜਿਹੀ ਪੈ ਗਈ ਸੀ, ਮੈਨੂੰ ਲੱਗਦਾ ਲੋਕ ਵੀ ਥੋੜ੍ਹੇ ਜਿਹੇ ਰਾਹਤ ਦੇ ਵਿੱਚ ਸੀ ਕਿ ਚਲੋ ਮਸਲਾ ਟਲਿਆ, ਪਰ ਆਹ ਲੂਣ ਦੀ ਖਬਰ ਦੇ ਨਾਲ ਨਾਲ ਇਹ ਨਮਕੀਨ ਫੇਰ ਹੋ ਗਿਆ ਮਸਲਾ। ਤੇ ਹੁਣ ਤੇ ਇਸ ਖੇਤਰ ਦੇ ਵਿੱਚ ਮੈਨੂੰ ਲੱਗਦਾ ਕਿ ਜਲਦੀ ਕੋਈ ਐਕਟੀਵਿਟੀ ਵੀ ਸ਼ੁਰੂ ਹੋ ਸਕਦੀ ਹੈ ਫਿਰ।
ਦੇਖੋ, ਐਕਟੀਵਿਟੀ ਤਾਂ ਹੁਣ ਪਤਾ ਨਹੀਂ ਹੈ। ਅੱਜ ਦੈਨਿਕ ਭਾਸਕਰ ਦੇ ਪਹਿਲੇ ਪੰਨੇ ਤੇ ਜਦੋਂ, ਕਿਉਂਕਿ ਕਬਰਵਾਲਾ ਜਿਹੜਾ ਪਿੰਡ ਹੈ ਨਾ, ਬਸ ਸਮਝੋ ਕਿ ਬੰਦਾ ਉਦੋਂ ਉੱਥੋਂ ਰਿੜਿਆ, ਕਬਰਵਾਲਾ ਗੇਟ ਤੇ ਗਾਂਹ ਸਾਡਾ ਪਿੰਡ ਆ ਜਾਂਦਾ।
ਜੀ, ਹੂੰ।
ਮਤਲਬ ਕਿ ਅਸੀਂ ਨਾਲ ਨਾਲ ਆ ਬਿਲਕੁਲ।
ਨਾਲ ਨਾਲ ਹੈ ਜੀ।
ਸਾਡੀਆਂ ਬਹੁਤ ਸਾਰੀਆਂ ਰਿਸ਼ਤੇਦਾਰੀਆਂ, ਲਿਹਾਜ਼ਾਂ ਯਾਨੀ ਉੱਥੇ ਨੇ ਕਬਰ ਵਾਲੇ ਪਿੰਡ 'ਚ।
ਹੂੰ।
ਮੈਂ ਬਚਪਨ 'ਚ ਬਹੁਤ ਸਾਰੀਆਂ ਛੁੱਟੀਆਂ, ਮਾਤਾ ਜੀ ਦੇ ਮਾਸੀ ਜੀ ਉੱਥੇ ਆ, ਤੇ ਬਹੁਤ ਸਾਰੀਆਂ ਛੁੱਟੀਆਂ ਉਹਨਾਂ ਢਾਣੀਆਂ ਤੇ ਬਿਤਾਈਆਂ ਨੇ।
ਹੂੰ। ਜੀ।
ਬਹੁਤ ਪ੍ਰੇਮ ਪਿਆਰ ਆ ਉੱਥੋਂ ਦੇ ਲੋਕਾਂ ਨਾਲ। ਹੁਣ ਜਿਹੜੀ ਖਬਰ ਉੱਥੋਂ ਦੀ ਹੁੰਦੀ ਉਹ ਸਮਝ ਲਓ ਸਾਡੀ ਬਣ ਜਾਂਦੀ ਹੈ, ਕਿਉਂਕਿ ਸਾਨੂੰ ਪਤਾ ਹੈ, ਸਾਨੂੰ ਪਤਾ ਹੈ ਕਿ ਚਾਹੇ ਉਹ ਪੋਟਾਸ਼ੀਅਮ ਹੋਵੇ ਤੇ ਚਾਹੇ ਨਮਕ ਹੋਵੇ,
ਹੂੰ। ਉਹ ਜ਼ਮੀਨਾਂ ਤੇ ਫੇਰ ਵੀ ਨੇੜੇ ਹੋ ਜਮਾਂ ਹੀ। ਹੂੰ।
ਸਾਨੂੰ ਵੀ ਸੇਕ ਲੱਗਣਾ ਹੀ ਲੱਗਣਾ ਇਹਦਾ, ਚਾਹੇ ਉਹ ਵਾਤਾਵਰਣ ਦੇ ਪੱਖ ਤੋਂ ਹੋ ਜਾਵੇ ਤੇ ਚਾਹੇ ਵਿਸਥਾਰ ਦੇ ਪੱਖ ਤੋਂ ਹੋ ਜਾਵੇ।
ਜੀ। ਹੂੰ।
ਸਰ, ਜਿੱਥੋਂ ਤੱਕ ਲੂਣ ਦਾ ਤਾਅਲੁਕ ਆ, ਮੈਨੂੰ ਨਹੀਂ ਪਤਾ ਸਾਇੰਟੀਫਿਕ ਕੋਈ ਚੀਜ਼ ਇਹ ਤੁਸੀਂ ਇਹਨੂੰ ਜਸਟੀਫਾਈ ਕਰੋਗੇ ਕਿਸੇ ਤਰੀਕੇ ਨਾਲ ਕਿ ਨਹੀਂ, ਪਰ ਅਸੀਂ ਬਚਪਨ 'ਚ, ਹੁਣ ਤੇ ਥੋੜ੍ਹਾ ਜਿਹਾ ਪਾਣੀ ਬਦਲ ਗਿਆ, ਆਪਣੇ ਉੱਤੇ ਉੱਤੇ ਆ ਗਏ ਆ, ਸੇਮ ਆਈ ਆ।
ਜੀ। ਹੂੰ।
ਅਸੀਂ ਜਦੋਂ ਛੋਟੇ ਹੁੰਦੇ ਸਾਂ ਤੇ ਕਈ ਨਲਕਿਆਂ ਦਾ ਪਾਣੀ ਨਿਰਾ ਲੂਣ ਹੁੰਦਾ ਸੀ। ਸਾਨੂੰ ਰੋਕਿਆ ਜਾਂਦਾ ਸੀ ਕਿ ਇਸ ਨਲਕੇ ਤੋਂ ਪਾਣੀ ਨਹੀਂ ਪੀਣਾ ਇਸ ਇਲਾਕੇ 'ਚੋਂ।
ਹੂੰ। ਜੀ।
ਅੱਜ ਵੀ ਜਦੋਂ ਤੁਸੀਂ ਜੋਧਪੁਰ ਤੋਂ ਬਾਈ ਗੁੱਗੂ ਗਿੱਲ ਕੀ ਢਾਣੀ ਨੂੰ ਜਾਓ ਨਾ, ਠੀਕ ਹੈ ਜੀ, ਜਿਹੜਾ ਉੱਥੋਂ ਟਿੱਬਾ ਸਟਾਰਟ ਹੋ ਜਾਂਦਾ ਹੈ, ਤੁਸੀਂ ਅੱਜ ਵੀ ਉੱਥੋਂ ਧਰਤੀ ਹੇਠਲਾ ਪਾਣੀ ਨਹੀਂ ਪੀ ਸਕਦੇ।
ਹਾਂਜੀ। ਉਹ ਬਹੁਤ ਨਮਕੀਨ ਵੀ ਤੇ ਕੜੱਤਣ ਟਾਈਪ ਦਾ ਪਾਣੀ ਆ।
ਨਮਕੀਨ, ਕੜਤਨ ਵੀ ਘੱਟ ਕਹ ਲਓ, ਇਦਾਂ ਲੱਗਦਾ ਕਿ ਲੂਣ ਘੋਲਿਆ ਗਿਆ ਹੋਵੇ।
ਹੂੰ ਹੂੰ।
ਕੁਛ ਨਾ ਕੁਛ ਤੇ ਹੈ, ਮੈਨੂੰ ਨਹੀਂ ਪਤਾ ਸਾਇੰਟੀਫਿਕ ਲਿਹਾਜ਼ ਨਾਲ ਕੀ ਹੈ, ਪਰ ਇਹਦਾ ਮਤਲਬ ਕਿ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਥੱਲੇ ਹੈਗੀਆਂ ਨੇ ਜੋ ਪਾਣੀ ਨੂੰ ਅਤ ਨਮਕੀਨ ਬਣਾ ਦਿੰਦੀਆਂ ਨੇ।
ਜੀ। ਹੂੰ। ਜੀ।
ਠੀਕ ਹੈ, ਹੁਣ ਕੀ ਪਤਾ ਕੀ ਨਹੀਂ, ਤਾਂ ਸਾਨੂੰ ਐਉਂ ਹੀ ਲੱਗਦਾ ਕਿ ਯਾਰ ਜੋ ਕਬਰ ਵਾਲੇ ਹੋ ਸਾਡੇ, ਅਸੀਂ ਵੀ ਤੇ ਨਾਲ ਹੀ ਬੈਠੇ ਹਾਂ, ਵੀ ਉਹੋ ਜਿਹੀਆਂ ਚੀਜ਼ਾਂ ਸਾਡੇ ਵੀ ਹੋ ਸਕਦੀਆਂ, ਯਾਨੀ ਸੰਭਾਵੀ ਤੌਰ ਤੇ ਮੈਂ ਇੱਕ ਗੱਲ ਕਹਿ ਰਿਹਾ ਵਾਂ।
ਹੂੰ। ਹੂੰ, ਬਿਲਕੁਲ ਜੀ, ਬਿਲਕੁਲ। ਹੂੰ।
ਹੁਣ ਉਹ ਭਾਸਕਰ ਦਾ ਜਿਹੜਾ ਪਹਿਲੇ ਪੰਨੇ ਤੇ ਲੱਗਾ ਸੀਗਾ ਅੱਜ ਉਹ ਟਾਈਟਲ, ਉਹ ਮੈਨੂੰ ਤੇ ਡਰਾ ਗਿਆ ਨਾਲ ਦੀ ਨਾਲ।
ਹੂੰ।
ਉਹ ਫਿਰ ਮੈਂ ਉਹਦੇ ਤੇ ਪੋਸਟ ਵੀ ਪਾਇਆ, ਤਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਮਈ ਦੇ ਵਿੱਚ ਜਿਹੜੇ ਕੇਂਦਰੀ ਖਣਨ ਮੰਤਰੀ ਆ, ਸ਼ਾਇਦ ਉਹਨਾਂ ਦਾ ਨਾਮ ਹੈ G Kishan Reddy, ਇੱਧਰੋਂ ਆਉਂਦੇ ਨੇ ਕਰਨਾਟਕ ਤੋਂ, ਤਾਂ ਉਹਨਾਂ ਨੇ ਬਈ ਇਹਦੇ ਤੇ ਐਕਸ਼ਨ ਪਲਾਨ ਜਿਹੜਾ ਸੀਗਾ ਸਰਵਿਆਂ ਵਾਲਾ ਉਹ ਉਲੀਕ ਦਿੱਤਾ ਸੀਗਾ ਕਿ ਜਲਦੀ ਕਰੋ, ਤੇ ਕਹਿੰਦੇ ਕਿ ਉਹਦੇ ਤੇ ਕੰਮ ਸ਼ੁਰੂ ਹੋ ਗਿਆ।
ਜੀ। ਹੂੰ।
ਤਾਂ ਮਤਲਬ ਇਹ ਹੈ ਕਿ ਹੁਣ ਦੁਬਾਰਾ ਆ ਗਈ ਇੰਡੀਆ ਗਵਰਨਮੈਂਟ ਫਾਰਮ ਦੇ ਵਿੱਚ।
ਜੀ।
ਕਿਉਂ? ਕਿਉਂਕਿ ਦਸੰਬਰ 'ਚ ਆਪਣੇ ਕੋਲ ਖਬਰਾਂ ਆਈਆਂ, ਫਿਰ ਫਰਵਰੀ 'ਚ ਪੁਸ਼ਟੀ ਹੋਈ ਜਦੋਂ ਵਰਿੰਦਰ ਗੋਇਲ ਜੀ ਆ ਗਏ ਕਬਰ ਵਾਲੇ, ਸਭ ਕੁਝ ਹੋ ਗਿਆ।
ਹੂੰ।
ਹੁਣ ਨਵੇਂ ਸਿਰੇ ਤੋਂ ਕੇਂਦਰ ਸਰਕਾਰ ਨੇ ਇੱਧਰ ਨੂੰ ਤਿਆਰੀ ਵਿੱਢ ਦਿੱਤੀ ਹੈ। ਕਿਉਂ? ਕਿਉਂਕਿ ਲੂਣ ਜ਼ਿਆਦਾਤਰ ਆਪਾਂ ਦੇਖੀਏ ਗੁਜਰਾਤ 'ਚ ਹੁੰਦਾ, ਕੱਛ ਹੁੰਦਾ, ਰਨ ਹੁੰਦਾ, ਪੋਰਬੰਦਰ, ਸ਼ਾਇਦ ਘੋੜਾ ਖਾਰਾ, ਇਹ ਕੁਝ ਇਦਾਂ ਦੇ ਇਲਾਕੇ ਨੇ ਜਿੱਥੋਂ ਮੇਰੇ ਖਿਆਲ ਦੇ ਨਾਲ ਇੰਡੀਆ ਦਾ ਜਿਹੜਾ ਨਮਕ ਨਿਕਲਦਾ ਲਗਭਗ ਕਹਿ ਲਓ ਕਿ 70-75% ਉੱਥੋਂ ਹੀ ਆਉਂਦਾ।
ਜੀ। ਹੂੰ। ਹੂੰ।
ਕੁਝ ਜਿਵੇਂ ਸਿੰਧ ਦਾ ਨਮਕ ਦੇ ਤੌਰ ਤੇ ਹਿਮਾਲਿਆ ਨਮਕ ਵੇਖੀਏ, ਉਹ ਹਿਮਾਚਲ ਚੋਂ ਆ ਗਿਆ, ਉੜੀਸਾ ਚੋਂ ਆ ਗਿਆ, ਕੁਝ ਹਿੱਸਾ। ਤੇ ਇਹਨਾਂ ਵਾਸਤੇ ਨਮਕ ਵੀ ਇੱਕ ਖਜ਼ਾਨਾ ਹੈ, ਪੰਜਾਬ ਚੋਂ ਨਮਕ ਨਿਕਲਣਾ।
ਜੀ।
ਪਰ ਨਮਕ ਨਿਕਲਣ ਦਾ ਮਤਲਬ ਮੈਂ ਸਮਝਦਾ ਕਿ ਏਰੀਏ ਵਾਸਤੇ ਉਹ ਠੀਕ ਨਹੀਂ ਹੈ।
ਹੂੰ। ਏਰੀਏ ਵਾਸਤੇ ਖਤਰਨਾਕ।
ਤੁਹਾਨੂੰ ਪਤਾ ਏਰੀਆ ਕਿਸ ਤਰ੍ਹਾਂ ਦਾ ਹੈ, ਬੜਾ ਖੁਸ਼ਹਾਲ ਏਰੀਆ ਹੈ, ਬੜਾ ਜ਼ਰਖੇਜ਼ ਏਰੀਆ ਹੈ, ਬੜੇ ਲੋਕ ਵਾਤਾਵਰਨ ਪੱਖੋਂ ਸੌਖੇ ਨੇ ਕਿਉਂਕਿ ਇੰਡਸਟਰੀ ਨਹੀਂ ਹੈਗੀ, ਪਿੰਡ ਦੂਰ ਦੂਰ ਆ।
ਹੂੰ। ਹੂੰ।
ਮੈਂ ਇੱਕ ਦਿਨ ਆਪਦੇ ਮਿੱਤਰ ਨੂੰ ਦੱਸਿਆ, ਉਹ ਕਹਿੰਦੇ ਯਾਰ ਤੇਰਾ ਨੈਟਵਰਕ ਟੁੱਟਦਾ।
ਹੂੰ।
ਮੈਂ ਕਿਹਾ ਸਾਡੇ ਪਿੰਡ ਪਿੰਡ ਤੋਂ ਬਹੁਤ ਦੂਰ ਹੈ।
ਜੀ।
ਤੇ ਮੈਂ ਕਿਹਾ ਜਿਹੜੇ ਹੁਣ ਮੈਂ ਰਾਹ ਜਾ ਰਿਹਾ ਹੁਣ, ਜੇ ਆਪਾਂ ਪਿੰਡ ਮਲੋਟ ਤੋਂ ਉਤਰੀਏ ਤੇ ਅਗਲਾ ਪਿੰਡ ਆਉਂਦਾ ਡਬਲ ਟਾਪ, ਉਹ ਲਗਭਗ 7-8 ਕਿਲੋਮੀਟਰ ਦੂਰ ਹੈ ਜੇ ਢਾਣੀਆਂ ਛੱਡ ਦਈਏ।
ਹੂੰ ਹੂੰ। ਜੀ। ਬਿਲਕੁਲ ਬਿਲਕੁਲ। ਫਾਸਲਾ ਹੈ ਪਿੰਡਾਂ ਦਾ ਤੇ।
ਹਾਂਜੀ, ਤਾਂ ਉਹ ਹੈਰਾਨ ਰਹਿ ਗਿਆ, ਕਹਿੰਦਾ ਯਾਰ ਸਾਡੇ ਤੇ ਇੱਧਰ ਇਲਾਕੇ 'ਚ ਪਿੰਡਾਂ ਨਾਲ ਪਿੰਡ ਜੁੜੇ ਪਏ ਆ। ਸੋ ਇਹ ਚੀਜ਼ ਆ ਕਿ ਉਹ ਡਰਾਵਣਾ ਤੇ ਕਿਤੇ ਨਾ ਕਿਤੇ ਹੈ ਕਿ ਜਿਨ੍ਹਾਂ ਦੀ ਐਕਵਾਇਰ ਹੋ ਗਈ ਜ਼ਮੀਨ, ਘਰ ਬਾਰ ਛੱਡਣਾ ਪਏਗਾ, ਸਾਰਾ ਕੁਝ ਹੋਏਗਾ।
ਹੂੰ। ਜੀ।
ਸੋ ਇਸ ਕਰਕੇ ਬਾਕੀ ਦੇਖੋ ਹੁਣ ਕੀ ਬਣਦਾ।
ਬਹੁਤ ਮੁਸ਼ਕਲ।
ਪਰ ਇਹ ਖਬਰ ਨੇ ਇੱਕ ਵਾਰੀ ਫੇਰ ਇਸ ਇਲਾਕੇ ਦੇ ਕੰਨ ਜਿਹੜੇ ਆ ਉਹ ਖੜੇ ਕਰ ਦਿੱਤੇ ਆ। ਪਰ ਇਹਦੇ ਵਿੱਚ ਇੱਕ ਚੀਜ਼ ਮੈਂ ਦੇਖਿਆ ਕਿ ਨਾ ਤੇ ਪੰਜਾਬ ਸਰਕਾਰ, ਨਾ ਇੱਥੋਂ ਦੀ ਲੋਕਲ ਅਫਸਰਸ਼ਾਹੀ ਉਹ ਗੱਲ ਨੂੰ ਕਲੀਅਰ ਨਹੀਂ ਕਰਦੀ ਕਿ ਖਬਰ ਆ ਗਈ ਆ ਕਿ ਕੀ ਭਾਈ ਇਸ ਤਰ੍ਹਾਂ ਦਾ ਜਿਹੜਾ ਸਰਵੇ ਨਵੇਂ ਸਿਰੇ ਤੋਂ ਹੋਏਗਾ, ਜੇ ਨਮਕ ਨਿਕਲਦਾ ਤਾਂ ਐਕੁਜੀਸ਼ਨ ਕਿੰਨੀ ਹੋਏਗੀ, ਕਿੰਨਾ ਏਰੀਆ ਵਧਾਇਆ ਜਾਏਗਾ, ਕਿਉਂਕਿ ਅੱਗੇ ਤੇ ਉਹਨਾਂ ਨੇ ਸ਼ਾਇਦ ਮੇਰੇ ਖਿਆਲ ਦੇ ਨਾਲ 1300-1400 ਕਿੱਲਾ ਐਕਵਾਇਰ ਕਰਨਾ ਹੈ, ਕਿ ਜੇ ਨਮਕ ਭੰਡਾਰ ਨਿਕਲਦਾ ਫਿਰ ਉਹ ਕਿੰਨਾ ਏਰੀਆ ਹੋਰ ਵਧਾ ਸਕਦੇ ਆ, ਜਾਂ ਬਈ ਉਹ ਜਿਹੜੇ ਕਿਹੜੇ ਹੁੰਦੇ ਆ ਉਹ ਜੀਓਲੋਜੀਕਲ ਸਰਵੇ ਵਾਲੇ ਹੁੰਦੇ ਹਨ, ਉਹ ਹੁੰਦੇ ਆ ਕਿ ਬਈ ਉਹ ਹਨਾ ਜੀ, ਉਹ ਸਰਵੇ ਜਿਹੜੇ ਆ ਜੀਓਲੋਜੀ ਕੁਛ ਇਸ ਤਰ੍ਹਾਂ ਦਾ ਹੁੰਦਾ ਉਹਨਾਂ ਦਾ ਡਿਪਾਰਟਮੈਂਟ ਆ, ਭੂਗੋਲ ਨਾਲ ਕਹਿ ਲਓ, ਭੂਗੋਲ ਵਾਲੇ ਸਰਵੇ ਕਿ ਉਹ ਗਾਂਹ ਵੀ ਵਧਾਏ ਜਾਣਗੇ, ਵਿਸਥਾਰ ਹੋ ਸਕਦਾ।
ਹੂੰ। ਹਾਂ, ਅਜੇ ਤੱਕ ਹਨੇਰੇ 'ਚ ਹੀ ਗੱਲ ਹੈ ਪੂਰੀ ਤਰ੍ਹਾਂ। ਹੂੰ। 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 ਜੀਓਲੋਜੀਕਲ, ਹਾਂਜੀ ਹਾਂਜੀ। ਹਾਂ, ਭੂਗੋਲਿਕ ਸਰਵੇ ਕਹਿ ਲਓ, ਭੂਗੋਲ। ਹਾਂਜੀ, ਜੀਓਲੋਜੀ ਭੂਗੋਲ ਨਾਲ ਹੀ ਕਹਿ ਦਿੰਦੇ ਹਾਂ ਆਪਾਂ ਇਹ। ਹਾਂਜੀ। ਹੂੰ। ਹਾਂਜੀ।
ਉਹ ਸਾਰੀਆਂ ਚੀਜ਼ਾਂ ਕਲੀਅਰ ਕਰ ਦੇਣੀਆਂ ਚਾਹੀਦੀਆਂ ਜੀ।
ਜੀ ਜੀ ਜੀ, ਬਿਲਕੁਲ। ਚਲੋ, ਰਾਜਨ ਸੈਣੀ ਜੀ ਕਹਿ ਰਹੇ ਨੇ ਕਿ ਤੁਹਾਡੇ ਪਿੰਡਾਂ ਵੱਲੋਂ ਕਹਿੰਦੇ ਸੋਨਾ ਤੇ ਪੈਟਰੋਲ ਵੀ ਮਿਲ ਜਾਣਾ ਜੀ, ਕਹਿੰਦੇ ਐਵੇਂ ਤਾਂ ਨਹੀਂ ਦਿੱਲੀ ਵਾਲੀ ਜ਼ਮੀਨਾਂ ਦੇ ਮਗਰ ਪਏ ਹੋਏ।
ਸਰ ਗੱਲ ਇਹ ਆ ਕਿ ਸਭੋ ਸੱਚ ਆ ਬਈ, ਪਤਾ ਨਹੀਂ ਕੀ ਆ ਕੀ ਨਹੀਂ।
ਹੂੰ।
ਕੁਛ ਪੈਟਰੋਲੀਅਮ ਪਦਾਰਥਾਂ ਬਾਰੇ ਵੀ ਸਰਵੇ ਹੋਇਆ ਸੀਗਾ, ਪਰ ਉਹਦੇ ਤੇ ਮੈਂ ਖੁਦ ਹੀ ਸਪਸ਼ਟ ਕਰ ਦਿੱਤੀ ਸੀ ਸਥਿਤੀ ਕਿ ਉਹ ਇੱਕ ਆਮ ਸਰਵੇ ਸੀ ਜਿਹੜਾ ਇਧਰੋਂ ਸ਼ਾਇਦ ਕਸ਼ਮੀਰ ਵਾਲੀ ਸਾਈਡ ਤੋਂ ਚੱਲਿਆ ਸੀਗਾ, ਆਪਣੇ ਕੁਛ ਤੁਹਾਡੇ ਪਿੰਡ ਵਾਲੀ ਸਾਈਡ ਵੀ ਗਿਆ ਸੀਗਾ, ਤਾਂ ਉਹ ਆਮ ਹੀ ਸੀਗਾ, ਕੋਈ ਉਹਦੇ 'ਚ ਕੋਈ
ਹੂੰ। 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 ਜੀ ਜੀ ਜੀ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਖਨੌਰੀ ਬਾਰਡਰ ਵਾਲੀ ਸਾਈਡ ਤੇ ਵੀ ਕਹਿੰਦੇ ਪਾਣੀ ਬੜਾ ਖਾਰਾ ਹੈ, ਉੱਧਰ ਵੀ ਨੂਨ ਹੈ। ਤੇ ਹਾਂ, ਇਹ ਤੇ ਕਾਫੀ ਏਰੀਆਜ਼ ਦੇ ਵਿੱਚ ਜੀਓਲੋਜੀਕਲ ਸਰਵੇ।
ਜੀਓਲੋਜੀਕਲ ਸਰਵੇ। ਹਾਂਜੀ ਹਾਂਜੀ ਹਾਂਜੀ।
ਜੀ ਮਿੰਟੂ ਜੀ, ਚਲੋ ਸਮਾਂ ਨਿਸ਼ਚਿਤ ਹੈ ਤੇ ਸਮਾਂ ਭੱਜਿਆ ਜਾ ਰਿਹਾ ਹੈ, ਦੋ ਤਿੰਨ ਗੱਲਾਂ ਆਪਾਂ ਹੋਰ ਕਰਨੀਆਂ ਨੇ। ਇੱਕ ਗੱਲ ਤੇ ਕਮੈਂਟ ਹੀ ਆਇਆ ਸੀ, ਆਪਾਂ ਉਹੀ ਮਿੱਤਰ ਕਹਿੰਦੇ ਵੀ ਕਮੈਂਟ ਨਹੀਂ ਪੜ੍ਹਦੇ, ਪੜ੍ਹ ਲਈਏ। ਉਹ ਗਾਇਕ ਜਿਹੜਾ ਗਿੱਲ ਮਾਣੂਕੇ ਵਾਲੀ, ਉਹ ਜਾਣਕਾਰੀ ਦਿਓ। ਕਹਿੰਦੇ ਵੀ ਜਿੰਮ ਦੇ ਵਿੱਚ ਇੱਕ ਟ੍ਰੇਨਰ ਦੀ ਉਹਨੇ ਪਿਸਤੌਲ ਤਾਣ ਲਿਆ,
ਨਹੀਂ ਨਹੀਂ, ਜੱਟ ਔਨ ਫਾਇਰ ਜੀ, ਕੋਈ ਗੱਲ ਨਹੀਂ, ਤੁਹਾਡਾ ਕੋਟਾ ਨਹੀਂ ਖਤਮ ਹੋਣ ਦਿੰਦੇ, ਮੈਂ ਕਰਤਾ ਸ਼ੁਰੂ, ਕੋਈ ਗੱਲ ਨਹੀਂ ਹੈ, ਐ ਨਾ ਘਬਰਾਇਓ।
ਨਹੀਂ, ਮੈਂ ਕਮੈਂਟ ਪੜ੍ਹ ਲਿਆ ਜੀ ਭਾਲ ਕੇ, ਮੈਂ ਕੋਈ ਰਹਿ ਨਾ ਜਾਵੇ।
ਚਲੋ ਜੀ ਦੱਸ, ਚਲੋ ਚਲੋ, ਕੋਈ ਗੱਲ ਨਹੀਂ
ਉਹ ਗਿੱਲ ਮਾਣੂਕੇ ਵਾਲਾ ਕੀ ਮਸਲਾ ਹੈ ਜੀ? ਉਹ ਜਿਮ ਟ੍ਰੇਨਰ ਤੇ ਪਿਸਤੌਲ ਤਾਣੀ ਖੜਾ, ਉਹ ਗ੍ਰਿਫਤਾਰ ਕਰ ਲਿਆ ਕਹਿੰਦੇ।
ਜੀ। ਆ ਦੇਖੋ, ਇੱਕ ਅਪਸ਼ਬਦ ਬੋਲ ਰਹੇ ਆ ਕੋਈ ਆਈਡੀ ਵਾਲੇ, ਪਲੀਜ਼ ਇਹਨਾਂ ਦਾ ਕੰਮ ਨਿਬੇੜੋ, ਮੈਂ ਤਾਂ ਕਹਿੰਦਾ, ਠੀਕ ਹੈ ਜੀ। ਸੋ ਅਪਸ਼ਬਦ ਨਹੀਂ ਅਸੀਂ ਕਿਸੇ ਨੂੰ ਬੋਲਣ ਦੀ ਇਜਾਜ਼ਤ ਦੇਵਾਂਗੇ ਜੀ, ਪਲੀਜ਼।
ਜੀ, ਇੱਥੇ ਪਰਿਵਾਰਕ ਸਾਰੇ ਮੈਂਬਰ ਜੁੜੇ ਹੋਏ ਨੇ ਸਾਡੇ ਅੰਦਰ।
ਸੋ ਇਸ ਕਰਕੇ ਹਾਂ ਜੀ, ਠੀਕ ਹੈ ਨਾ ਜੀ, ਕੋਈ ਵੀ ਹੋਏਗਾ, ਸਾਨੂੰ ਸਾਡੇ ਕੋਲ ਭਾਵੇਂ 100 ਹੀ ਰਹਿ ਜਾਵੇ ਐਂਡ ਤੇ, ਪਰ ਅਸੀਂ ਅਪਸ਼ਬਦ ਬੋਲਣ ਦੀ ਇਜਾਜ਼ਤ ਨਹੀਂ ਦਿਆਂਗੇ, ਕਿਉਂਕਿ ਸਾਡੀਆਂ ਇੱਥੇ ਬਹੁਤ ਸਾਰੇ, ਅੱਗੇ ਵੀ ਦੱਸਿਆ ਕਿ ਉਮਰ ਦਰਾਜ਼ ਲੋਕ ਵੇਖਣ ਬਹਿੰਦੇ ਆ, ਜਿਹਦੇ 'ਚ ਸਾਡੀਆਂ ਦਾਦੀਆਂ ਨਾਨੀਆਂ ਹੋ ਸਕਦੀਆਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਹੋ ਸਕਦੀਆਂ।
ਹੂੰ। ਜੀ ਜੀ। ਜੀ। ਹੂੰ। ਬਿਲਕੁਲ।
ਸੋ ਇਹੀ ਗੱਲ ਹੈ ਕਿ ਜੇ ਕੋਈ ਇਸ ਤਰ੍ਹਾਂ ਦਾ ਅਪਸ਼ਬਦ ਬੋਲੇਗਾ ਤੇ ਸਾਡੇ ਕੋਲ ਕੋਈ ਚਾਰਾ ਨਹੀਂ ਬਚੇਗਾ। ਹਾਂ, ਇੱਕ ਅੱਧ ਵਾਰ ਕਈ ਵਾਰ ਕਿਸੇ ਤੋਂ ਗਲਤੀ ਹੋ ਜਾਂਦੀ ਹੈ, ਰਿਮੂਵ ਕਰ ਲਓ, ਠੀਕ ਹੈ ਜੀ।
ਹੂੰ।
ਸੋ ਪਲੀਜ਼ ਇਹ ਇਸ ਗੱਲ ਨੂੰ ਕੋਈ ਅਦਰਵਾਈਜ਼ ਨਾ ਲੈਣਾ, ਇਹ ਸਾਡੀ ਬੇਨਤੀ ਹੈ, ਦਰਖਾਸਤ ਹੈ, ਕਿਉਂਕਿ ਇਹ ਸਾਡਾ ਪਰਿਵਾਰ ਹੈ ਜੀ, ਤੇ ਅਸੀਂ ਆਪਣੇ ਪਰਿਵਾਰ ਦਾ ਖਿਆਲ ਰੱਖਣ ਤੋਂ ਕਦੇ ਉੱਕਾਂਗੇ ਨਹੀਂ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਚਲੋ ਉਮੀਦ ਕਰਦੇ ਹਾਂ ਕਿ ਦੋਸਤ ਸਮਝ ਜਾਣਗੇ ਜੀ, ਤੇ ਨਹੀਂ ਤੇ ਫਿਰ ਚੱਕ ਦੇ ਵਾਲਾ ਕੰਮ ਤੇ ਹੋ ਹੀ ਜਾਂਦਾ ਨਾਜਰ ਜੀ, ਅੰਤ ਨੂੰ ਫਿਰ ਉਹੀ ਬਚਦਾ ਹੁੰਦਾ ਆਪਸ਼ਨ। ਮਿੰਟੂ ਜੀ, ਮੈਂ ਉਹ ਗੱਲ ਕਰ ਰਿਹਾ ਸੀ ਗਾਇਕ ਵਾਲੀ, ਗਿੱਲ ਮਾਣੂਕੇ ਵਾਲੀ। ਗਾਇਕਾਂ ਦਾ ਵੀ ਬਹੁਤ ਰੌਲਾ ਪੈਂਦਾ ਤੇ ਗੁੱਸਾ ਵੀ ਅੱਜ ਕੱਲ੍ਹ ਬੜਾ ਹੈ, ਪਤਾ ਨਹੀਂ ਪਿਸਤੌਲ ਪਸਤੂਲ ਤਾਣਨ ਲੱਗੇ ਤੇ ਮਿੰਟ ਲਾਉਂਦੇ ਆ।
ਦੇਖੋ, ਪਿਸਤੌਲ ਧੂਪ ਦੇਣ ਲਈ ਥੋੜ੍ਹੀ ਹੁੰਦੇ ਆ, ਕਿਤੇ ਕੱਢਣੇ ਵੀ ਪੈਂਦੇ ਆ।
ਹੂੰ।
ਤੇ ਜੇ ਤੁਹਾਡੇ 'ਚ ਕੱਢਣ ਦਾ ਮਾਦਾ ਹੀ ਹੈ ਨਹੀਂ, ਕਦੇ ਚੁੱਕ ਕੇ ਨਹਿਰ 'ਚ ਸੁੱਟ ਆਓ ਉਹਨੂੰ, ਐਵੇਂ ਫਿਰ ਇੱਕ ਪਾਸਾ ਲਮਕਾਈ ਫਿਰਦੇ ਜੇ।
ਹੂੰ। ਰੱਖਣ ਦਾ ਵੀ ਕੀ ਫਾਇਦਾ। ਹੂੰ। ਪਰ ਕਾਰਨ ਵੀ ਤੇ ਹੋਣਾ ਚਾਹੀਦਾ ਮਿੰਟੂ ਜੀ, ਕੋਈ ਜਾਇਜ਼ ਕਾਰਨ ਹੋਣਾ ਚਾਹੀਦਾ।
ਹਾਂ, ਕੋਈ ਬਿਲਕੁਲ ਸਥਿਤੀਆਂ ਦੇਖੋ ਨਾ ਸਰ।
ਹੂੰ।